ਕਿਸਾਨਾਂ ਤੇ ਕੇਂਦਰ ਦੇ ਮੰਤਰੀਆਂ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਵਿਚਾਲੇ ਵੱਡੀ ਤੇ ਅਹਿਮ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਉਹ ਅਸੀਂ ਤੁਹਾਡੇ ਨਾਲ ਸਭ ਸਾਂਝਾ ਕੀਤਾ। ਪਰ ਇਸ ਮੀਟਿੰਗ ਤੋਂ ਬਾਅਦ ਕੇਂਦਰੀ ਮੰਤਰੀਆਂ ਦੇ ਵੱਲੋਂ ਭਰੋਸਾ ਜ਼ਰੂਰ ਦਿੱਤਾ ਗਿਆ ਕਿ ਅਗਲੀ ਮੀਟਿੰਗ ਦੇ ਵਿੱਚ ਕੋਈ ਵੱਡੀ ਖੁਸ਼ੀ ਦੀ ਖਬਰ ਆਵੇਗੀ। ਪਰ ਇਸ ਮੀਟਿੰਗ ਦੇ ਵਿੱਚ ਜੋ ਪੰਜਾਬ ਕੈਬਨਿਟ ਦੇ ਦੋ ਮੰਤਰੀ ਸ਼ਾਮਲ ਸਨ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਨਾਲ ਹੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ, ਇਹ ਕੀ ਕੁਝ ਕਹਿ ਰਹੇ ਨੇ, ਇਹਨਾਂ ਦੇ ਵੱਲੋਂ ਕਿਸ ਤਰੀਕੇ ਦਾ ਪੱਖ ਰੱਖਿਆ ਗਿਆ, ਕਿਸ ਤਰੀਕੇ ਦਾ ਭਰੋਸਾ ਦਿੱਤਾ ਗਿਆ, ਪੰਜਾਬ ਦੇ ਕੈਬਨਿਟ ਮੰਤਰੀਆਂ ਦੀ ਤੁਹਾਨੂੰ ਜ਼ੁਬਾਨੀ ਸੁਣਾਉਂਦੇ ਹਾਂ।
ਇਸ ਚਰਚਾ ਦੇ ਅੰਦਰ ਬੜੇ ਹੰਬਲ ਢੰਗ ਦੇ ਨਾਲ ਦੋਵੇਂ ਧਿਰਾਂ ਨੇ ਆਪਣੀ ਗੱਲਬਾਤ ਰੱਖੀ, ਆਪਣੀ ਗੱਲਬਾਤ ਉਹਨਾਂ ਨੇ ਇੱਕ ਦੂਜੇ ਦੀ ਨਾਲ ਸ਼ੇਅਰ ਕੀਤੀ ਆ, ਸੁਣੀ ਵੀ ਆ ਔਰ ਅ, ਇਹਦੇ ਵਿੱਚ ਜਿਹੜਾ ਇੱਕ ਪੋਜ਼ਿਟਿਵ ਨਿਸ਼ਕਰਸ਼ ਨਿਕਲ ਕੇ ਆਇਆ ਉਹ ਇਹ ਆ ਕਿ ਅ, ਬਾਈ ਤਰੀਕ ਨੂੰ ਉਹ ਦੁਬਾਰਾ ਮੀਟਿੰਗ ਅ, ਕਰਨਗੇ, ਜਿਹਦੇ ਅੰਦਰ ਕੇਂਦਰ ਦੇ ਖੇਤੀਬਾੜੀ ਮੰਤਰੀ ਹੋਣਗੇ। ਸੋ ਅ, ਉਹ ਥਾਂ ਕਿਹੜੀ ਹੋਏਗੀ, ਸਮਾਂ ਕਿੰਨਾ, ਇਹ ਇੱਕ ਦੋ ਦਿਨ ਚ ਪਤਾ ਲੱਗ ਜਾਊਗਾ। ਸੋ ਅਸੀਂ ਡਟ ਕੇ ਅ, ਕਿਸਾਨੀ ਮੋਰਚੇ ਦੀਆਂ ਮੰਗਾਂ ਦੀ ਹਮਾਇਤ 'ਚ ਅੱਜ ਵੀ ਖੜੇ ਆ। ਅੰਦਰ ਵੀ ਅਸੀਂ ਗੱਲ ਕਿਹਾ, ਅਸੀਂ ਵੀ ਬੜੇ ਹੰਬਲ ਢੰਗ ਨਾਲ ਰਿਕੁਐਸਟ ਕੀਤੀ ਆ ਕਿ ਅ, ਦੇਸ਼ ਦੇ ਹਿੱਤ 'ਚ, ਪੰਜਾਬ ਔਰ ਕਿਸਾਨਾਂ ਦੇ ਹਿੱਤ 'ਚ ਜਿਹੜੀਆਂ ਉਹਨਾਂ ਦੀਆਂ ਵਾਜਬ ਮੰਗਾਂ ਨੇ, ਉਹਨਾਂ ਨੂੰ ਮੰਨਿਆ ਜਾਣਾ ਚਾਹੀਦਾ।
ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਲੈ ਕੇ ਕੋਈ ਗੱਲਬਾਤ ਹੋਈ? ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦੀ ਕੋਈ ਅਪੀਲ ਹੋਈ?
ਹਾਂ, ਉਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਆ ਕਿ ਤੁਹਾਡੀ ਜ਼ਿੰਦਗੀ ਬਹੁਤ ਪਿਆਰੀ ਆ ਔਰ ਇਹ ਅ, ਮਤਲਬ ਤੁਸੀਂ ਆਪਣਾ ਅਨਸ਼ਨ ਜਿਹੜਾ ਆ ਇਹਨੂੰ ਛੱਡੋ, ਪਰ ਉਹ ਕਿਉਂਕਿ ਆਪਣੀ ਗੱਲ ਤੇ ਕ- ਮਤਲਬ ਪੱਕੇ ਨੇ, ਸੋ ਇਸ ਕਰਕੇ ਅ, ਉਹ ਇਹ ਗੱਲ ਜ਼ਰੂਰ ਉਹਨਾਂ ਨੇ ਕਹੀ ਆ ਕਿ ਅ, ਜਿਹੜਾ ਮੰਗਾਂ ਦੇ ਉੱਤੇ ਜੇ ਸਰਕਾਰ ਜ- ਨਿਪਟਾਰਾ ਕਰਦੀ ਆ ਤਾਂ ਫਿਰ ਮੈਂ ਇਹਨੂੰ ਇਹਦੇ ਬਾਰੇ ਸੋਚ ਸਕਦਾ।
ਇਹ ਸੈਂਟਰ ਨੇ ਅਪੀਲ ਕੀਤੀ ਹੈ ਸਰ ਉਹਨਾਂ ਨੂੰ?
ਸੈਂਟਰ ਨੇ ਵੀ, ਅਸੀਂ ਵੀ ਕਿਹਾ, ਅਸੀਂ ਵੀ ਕਿਹਾ, ਸਭ ਨੇ ਕਿਹਾ।
ਠੀਕ ਹੈ।
ਇਸ ਚਰਚਾ ਦੇ ਅੰਦਰ ਬੜੇ ਹੰਬਲ ਢੰਗ ਦੇ ਨਾਲ ਦੋਵੇਂ ਧਿਰਾਂ ਨੇ ਆਪਣੀ ਗੱਲਬਾਤ ਰੱਖੀ, ਆਪਣੀ ਗੱਲਬਾਤ ਉਹਨਾਂ ਨੇ ਇੱਕ ਦੂਜੇ ਦੀ ਨਾਲ ਸ਼ੇਅਰ ਕੀਤੀ ਆ, ਸੁਣੀ ਵੀ ਆ ਔਰ ਅ, ਇਹਦੇ ਵਿੱਚ ਜਿਹੜਾ ਇੱਕ ਪੋਜ਼ਿਟਿਵ ਨਿਸ਼ਕਰਸ਼ ਨਿਕਲ ਕੇ ਆਇਆ ਉਹ ਇਹ ਆ ਕਿ ਅ, ਬਾਈ ਤਰੀਕ ਨੂੰ ਉਹ ਦੁਬਾਰਾ ਮੀਟਿੰਗ ਅ, ਕਰਨਗੇ, ਜਿਹਦੇ ਅੰਦਰ ਕੇਂਦਰ ਦੇ ਖੇਤੀਬਾੜੀ ਮੰਤਰੀ ਹੋਣਗੇ। ਸੋ ਅ, ਉਹ ਥਾਂ ਕਿਹੜੀ ਹੋਏਗੀ, ਸਮਾਂ ਕਿੰਨਾ, ਇਹ ਇੱਕ ਦੋ ਦਿਨ ਚ ਪਤਾ ਲੱਗ ਜਾਊਗਾ। ਸੋ ਅਸੀਂ ਡਟ ਕੇ ਅ, ਕਿਸਾਨੀ ਮੋਰਚੇ ਦੀਆਂ ਮੰਗਾਂ ਦੀ ਹਮਾਇਤ 'ਚ ਅੱਜ ਵੀ ਖੜੇ ਆ। ਅੰਦਰ ਵੀ ਅਸੀਂ ਗੱਲ ਕਿਹਾ, ਅਸੀਂ ਵੀ ਬੜੇ ਹੰਬਲ ਢੰਗ ਨਾਲ ਰਿਕੁਐਸਟ ਕੀਤੀ ਆ ਕਿ ਅ, ਦੇਸ਼ ਦੇ ਹਿੱਤ 'ਚ, ਪੰਜਾਬ ਔਰ ਕਿਸਾਨਾਂ ਦੇ ਹਿੱਤ 'ਚ ਜਿਹੜੀਆਂ ਉਹਨਾਂ ਦੀਆਂ ਵਾਜਬ ਮੰਗਾਂ ਨੇ, ਉਹਨਾਂ ਨੂੰ ਮੰਨਿਆ ਜਾਣਾ ਚਾਹੀਦਾ।
ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਲੈ ਕੇ ਕੋਈ ਗੱਲਬਾਤ ਹੋਈ? ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦੀ ਕੋਈ ਅਪੀਲ ਹੋਈ?
ਹਾਂ, ਉਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਆ ਕਿ ਤੁਹਾਡੀ ਜ਼ਿੰਦਗੀ ਬਹੁਤ ਪਿਆਰੀ ਆ ਔਰ ਇਹ ਅ, ਮਤਲਬ ਤੁਸੀਂ ਆਪਣਾ ਅਨਸ਼ਨ ਜਿਹੜਾ ਆ ਇਹਨੂੰ ਛੱਡੋ, ਪਰ ਉਹ ਕਿਉਂਕਿ ਆਪਣੀ ਗੱਲ ਤੇ ਕ- ਮਤਲਬ ਪੱਕੇ ਨੇ, ਸੋ ਇਸ ਕਰਕੇ ਅ, ਉਹ ਇਹ ਗੱਲ ਜ਼ਰੂਰ ਉਹਨਾਂ ਨੇ ਕਹੀ ਆ ਕਿ ਅ, ਜਿਹੜਾ ਮੰਗਾਂ ਦੇ ਉੱਤੇ ਜੇ ਸਰਕਾਰ ਜ- ਨਿਪਟਾਰਾ ਕਰਦੀ ਆ ਤਾਂ ਫਿਰ ਮੈਂ ਇਹਨੂੰ ਇਹਦੇ ਬਾਰੇ ਸੋਚ ਸਕਦਾ।
ਇਹ ਸੈਂਟਰ ਨੇ ਅਪੀਲ ਕੀਤੀ ਹੈ ਸਰ ਉਹਨਾਂ ਨੂੰ?
ਸੈਂਟਰ ਨੇ ਵੀ, ਅਸੀਂ ਵੀ ਕਿਹਾ, ਅਸੀਂ ਵੀ ਕਿਹਾ, ਸਭ ਨੇ ਕਿਹਾ।
ਠੀਕ ਹੈ। ਇਸ ਚਰਚਾ ਦੇ ਅੰਦਰ ਬੜੇ ਹੰਬਲ ਢੰਗ ਦੇ ਨਾਲ ਦੋਵੇਂ ਧਿਰਾਂ ਨੇ ਆਪਣੀ ਗੱਲਬਾਤ ਰੱਖੀ, ਆਪਣੀ ਗੱਲਬਾਤ ਉਹਨਾਂ ਨੇ ਇੱਕ ਦੂਜੇ ਦੀ ਨਾਲ ਸ਼ੇਅਰ ਕੀਤੀ ਆ, ਸੁਣੀ ਵੀ ਆ ਔਰ ਅ, ਇਹਦੇ ਵਿੱਚ ਜਿਹੜਾ ਇੱਕ ਪੋਜ਼ਿਟਿਵ ਨਿਸ਼ਕਰਸ਼ ਨਿਕਲ ਕੇ ਆਇਆ ਉਹ ਇਹ ਆ ਕਿ ਅ, ਬਾਈ ਤਰੀਕ ਨੂੰ ਉਹ ਦੁਬਾਰਾ ਮੀਟਿੰਗ ਅ, ਕਰਨਗੇ, ਜਿਹਦੇ ਅੰਦਰ ਕੇਂਦਰ ਦੇ ਖੇਤੀਬਾੜੀ ਮੰਤਰੀ ਹੋਣਗੇ। ਸੋ ਅ, ਉਹ ਥਾਂ ਕਿਹੜੀ ਹੋਏਗੀ, ਸਮਾਂ ਕਿੰਨਾ, ਇਹ ਇੱਕ ਦੋ ਦਿਨ ਚ ਪਤਾ ਲੱਗ ਜਾਊਗਾ। ਸੋ ਅਸੀਂ ਡਟ ਕੇ ਅ, ਕਿਸਾਨੀ ਮੋਰਚੇ ਦੀਆਂ ਮੰਗਾਂ ਦੀ ਹਮਾਇਤ 'ਚ ਅੱਜ ਵੀ ਖੜੇ ਆ। ਅੰਦਰ ਵੀ ਅਸੀਂ ਗੱਲ ਕਿਹਾ, ਅਸੀਂ ਵੀ ਬੜੇ ਹੰਬਲ ਢੰਗ ਨਾਲ ਰਿਕੁਐਸਟ ਕੀਤੀ ਆ ਕਿ ਅ, ਦੇਸ਼ ਦੇ ਹਿੱਤ 'ਚ, ਪੰਜਾਬ ਔਰ ਕਿਸਾਨਾਂ ਦੇ ਹਿੱਤ 'ਚ ਜਿਹੜੀਆਂ ਉਹਨਾਂ ਦੀਆਂ ਵਾਜਬ ਮੰਗਾਂ ਨੇ, ਉਹਨਾਂ ਨੂੰ ਮੰਨਿਆ ਜਾਣਾ ਚਾਹੀਦਾ।
ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਲੈ ਕੇ ਕੋਈ ਗੱਲਬਾਤ ਹੋਈ? ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦੀ ਕੋਈ ਅਪੀਲ ਹੋਈ?
ਹਾਂ, ਉਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਆ ਕਿ ਤੁਹਾਡੀ ਜ਼ਿੰਦਗੀ ਬਹੁਤ ਪਿਆਰੀ ਆ ਔਰ ਇਹ ਅ, ਮਤਲਬ ਅ, ਤੁਸੀਂ ਆਪਣਾ ਅਨਸ਼ਨ ਜਿਹੜਾ ਆ ਇਹਨੂੰ ਛੱਡੋ, ਪਰ ਉਹ ਕਿਉਂਕਿ ਆਪਣੀ ਗੱਲ ਤੇ ਕ- ਮਤਲਬ ਪੱਕੇ ਨੇ, ਸੋ ਇਸ ਕਰਕੇ ਅ, ਉਹ ਇਹ ਗੱਲ ਜ਼ਰੂਰ ਉਹਨਾਂ ਨੇ ਕਹੀ ਆ ਕਿ ਅ, ਜਿਹੜਾ ਮੰਗਾਂ ਦੇ ਉੱਤੇ ਜੇ ਸਰਕਾਰ ਜ- ਨਿਪਟਾਰਾ ਕਰਦੀ ਆ ਤਾਂ ਫਿਰ ਮੈਂ ਇਹਨੂੰ ਇਹਦੇ ਬਾਰੇ ਸੋਚ ਸਕਦਾ।
ਇਹ ਸੈਂਟਰ ਨੇ ਅਪੀਲ ਕੀਤੀ ਹੈ ਸਰ ਉਹਨਾਂ ਨੂੰ?
ਸੈਂਟਰ ਨੇ ਵੀ, ਅਸੀਂ ਵੀ ਕਿਹਾ, ਅਸੀਂ ਵੀ ਕਿਹਾ, ਸਭ ਨੇ ਕਿਹਾ।
ਤਾਂ ਤੁਸੀਂ ਸੁਣਿਆ, ਪੰਜਾਬ ਕੈਬਨਿਟ ਦੇ ਮੰਤਰੀਆਂ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਮੀਟਿੰਗ ਬੜੇ ਵਧੀਆ ਢੰਗ ਦੇ ਵਿੱਚ ਹੋਈ ਆ, ਮੀਟਿੰਗ ਦੇ ਵਿੱਚ ਵਧੀਆ ਗੱਲਾਂ ਕੀਤੀਆਂ ਨੇ, ਸਾਰੀਆਂ ਮੰਗਾਂ ਦੇ ਉੱਤੇ ਵਿਚਾਰ ਚਰਚਾ ਹੋਈ ਆ ਤੇ ਅਗਲੀ ਮੀਟਿੰਗ ਦੇ ਵਿੱਚ ਕਹਿੰਦੇ ਕੋਈ ਪੋਜ਼ਿਟਿਵ ਰਿਸਪਾਂਸ ਆਉਣ ਦੀ ਉਮੀਦ ਆ। ਖੈਰ, ਅਗਲੀ ਮੀਟਿੰਗ ਵੀ ਨੇੜੇ ਹੀ ਆ, ਬਾਈ ਤਰੀਕ ਹੈ, ਬਾਈ ਫਰਵਰੀ ਨੂੰ ਆ, ਕਿ ਅਗਲੀ ਮੀਟਿੰਗ ਦੇ ਵਿੱਚ ਕੋਈ ਪੋਜ਼ਿਟਿਵ ਰਿਸਪਾਂਸ ਆਉਂਦਾ ਜਾਂ ਫਿਰ ਪੱਚੀ ਤਰੀਕ ਨੂੰ ਕਿਸਾਨ ਦਿੱਲੀ ਨੂੰ ਕੂਚ ਕਰਨਗੇ, ਇਹ ਦੇਖਣ ਵਾਲੀ ਗੱਲ ਰਹੇਗੀ।